ਅੱਜ ਫੇਰ ਅਸੀਂ ਪੰਜਾਬ ਦੀ ਸਰਕਾਰ ਨੂੰ ਸਮਾਂ ਦਿੱਤਾ ਸੀ ਕਿ ਸਰਕਾਰ ਨਵੀਂ ਬਣੀ ਹੈ। ਪਿਛਲੇ ਸਮੇਂ ਦੇ ਵਿੱਚ ਦੋਨੋਂ ਜਿਹੜੀਆਂ ਸਰਕਾਰਾਂ ਉਹ ਆਈਆਂ, ਉਹਨਾਂ ਨੇ ਪੰਜਾਬ ਦੀ ਟਰਾਂਸਪੋਰਟ ਨੂੰ ਬੁਰੀ ਤਰ੍ਹਾਂ ਲੁੱਟਿਆ ਤੇ ਸਾਨੂੰ ਆਸ ਸੀ ਵੀ ਐਤਕੀ ਯਾਰ ਕੱਟੜ ਇਮਾਨਦਾਰ ਸਰਕਾਰ ਆਈ ਹੈ, ਸ਼ਾਇਦ ਸਾਡੀ ਟਰਾਂਸਪੋਰਟ ਨੂੰ ਹੁਲਾਰਾ ਮਿਲੇ। ਸਾਡੀ ਟਰਾਂਸਪੋਰਟ ਦੀ ਬਦਕਿਸਮਤੀ ਹੈ ਪਹਿਲਾਂ ਤੋਂ ਕਿ ਜਾਂ ਸਾਨੂੰ ਜਿੰਨੇ ਵੀ ਟਰਾਂਸਪੋਰਟ ਮੰਤਰੀ ਮਿਲੇ, ਉਹ ਟਰਾਂਸਪੋਰਟ ਨਾਲ ਸੰਬੰਧਿਤ ਸਾਨੂੰ ਮੰਤਰੀ ਨਹੀਂ ਕੋਈ ਮਿਲਿਆ। ਇਸ ਕਰਕੇ ਇਹਦੀ ਹਾਲਤ ਦਿਨ ਬ ਦਿਨ ਨਿੱਘਰਦੀ ਗਈ, ਨਿੱਘਰਦੀ ਗਈ। ਸਰਕਾਰ ਜਿਵੇਂ ਚਲਾਉਣਾ ਚਾਹੁੰਦੀ ਸੀ, ਉਸ ਹਿਸਾਬ ਦੇ ਨਾਲ ਸਰਕਾਰ ਆਪਦੇ ਆਪਦੇ ਹਿਸਾਬ ਦੇ ਨਾਲ ਸਫਲ ਹੋਈ। ਪਰ ਅੱਜ ਬੜਾ ਵੱਡਾ ਅਟੈਕ ਹੈ ਟਰਾਂਸਪੋਰਟ ਦੇ ਉੱਤੇ, ਕਿਉਂਕਿ ਪਹਿਲਾਂ ਤਾਂ ਜਦੋਂ ਪੰਜਾਬ ਸਰਕਾਰ ਬਣੀ ਸੀ ਉਦੋਂ ਤੋਂ ਲੈ ਕੇ ਲਗਾਤਾਰ ਇਹਨਾਂ ਨੇ ਬਾਰ-ਬਾਰ ਆਈਏਐਸ ਅਫਸਰਾਂ ਦੀਆਂ ਬਦਲੀਆਂ ਕੀਤੀਆਂ, ਜਿਨ੍ਹਾਂ ਦੇ ਤਹਿਤ ਸਾਡੇ ਵੀ ਅਫਸਰ ਬਦਲੇ ਗਏ। ਪਰ ਅਫਸੋਸ ਹੈ ਇਸ ਗੱਲ ਦਾ ਕਿ ਸਾਨੂੰ ਡਾਇਰੈਕਟਰ ਟਰਾਂਸਪੋਰਟ ਜਿਹੜੇ ਮਿਲੇ, ਅਸੀਂ ਸਾਡੀ ਜਥੇਬੰਦੀ ਖਾਸ ਕਰਕੇ ਔਰਤਾਂ ਦਾ ਵੱਧ ਸਨਮਾਨ ਕਰਦੇ, ਅਸੀਂ ਚਾਹੁੰਦੇ ਕਿ ਔਰਤਾਂ ਕਿਉਂਕਿ ਸਮਾਜ ਦੀ ਸਿਰਜਣਾ ਕਰਦੀਆਂ, ਇਸ ਕਰਕੇ ਇਹਨਾਂ ਦਾ ਸਨਮਾਨ ਕਰਨਾ ਸਾਡਾ ਫਰਜ਼ ਬਣਦਾ ਹੈ। ਅਮਨਦੀਪ ਕੌਰ ਔਰਤ ਹੋਣ ਦੇ ਨਾਤੇ, ਔਰ ਇਹ ਵੀ ਸੀ ਕਿ ਉਹਨੇ ਵੀ ਆਪਣੇ ਆਪ ਨੂੰ ਪਹਿਲਾਂ ਸਾਬਤ ਕੀਤਾ ਕਿ ਮੈਂ ਬੜੀ ਇਮਾਨਦਾਰ ਹਾਂ, ਪਰ ਜਿਸ ਹਿਸਾਬ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੀ ਟਰਾਂਸਪੋਰਟ ਦੀ ਹਾਲਤ ਨਿੱਘਰੀ ਹੈ, ਟਰਾਂਸਪੋਰਟ ਡਾਇਰੈਕਟਰ ਸਾਹਿਬ ਨੇ ਆਉਂਦੇ ਹੀ ਜਾਣੀ ਮਹਿਕਮੇ ਦੇ ਵਿੱਚ ਇਹੋ ਜਿਹਾ ਮਾਹੌਲ ਪੈਦਾ ਕਰਤਾ, ਅਫਸਰਾਂ ਦੇ ਵਿੱਚ ਦਹਿਸ਼ਤ, ਐਕਸ਼ਨ ਕਮੇਟੀ ਜਾਂ ਜਥੇਬੰਦੀਆਂ ਨੂੰ ਕਿਸੇ ਦੀ ਡਾਇਰੈਕਟਰ ਦਫ਼ਤਰ ਦੇ ਵਿੱਚ ਜਾਣੀ ਬੰਦ ਹੀ ਕਰਤਾ ਉਹਨਾਂ ਨੂੰ, ਪਹਿਲਾਂ ਮੰਗ ਪੱਤਰ ਭੇਜੋ ਫਿਰ ਅਸੀਂ ਸੋਚਾਂਗੇ, ਫਿਰ 4-4 ਮਹੀਨੇ 3-3 ਮਹੀਨੇ ਮੀਟਿੰਗ ਹੀ ਨਾ ਦੇਣਾ। ਤੇ ਇਸ ਮਾੜੇ ਪ੍ਰਬੰਧ ਦਾ ਨਤੀਜਾ ਇਹ ਨਿਕਲਿਆ ਕਿ ਪੰਜਾਬ ਦੇ ਵਿੱਚ ਹਰ ਰੋਜ਼ 500, 550, 600 ਤੱਕ ਵੀ ਬੱਸਾਂ ਬਿਨਾਂ ਵਜ੍ਹਾ ਮਾੜੇ ਮਾੜੇ ਕਾਰਨਾਂ ਕਰਕੇ ਖੜ ਜਾਂਦੀਆਂ ਰਹੀਆਂ।
ਕਰੋਨਾ ਮਹਾਮਾਰੀ ਤੋਂ ਬਾਅਦ ਸਾਡਾ ਜਿਹੜਾ ਸੈਂਟਰ ਸਟੋਰ ਸੀਗਾ ਚੰਡੀਗੜ੍ਹ ਦੇ ਵਿੱਚ, ਜਿੱਥੋਂ ਸਾਨੂੰ ਸਪੇਅਰ ਪਾਰਟਸ ਮੁਹੱਈਆ ਹੁੰਦਾ ਸੀ, ਹਰ ਹਫ਼ਤੇ ਹਰ ਡਿਪੂ ਦੀ ਗੱਡੀ ਜਾਂਦੀ ਸੀ, ਸਪੇਅਰ ਪਾਰਟ ਆਉਂਦਾ ਹੁੰਦਾ ਸੀ, ਉਹ ਸਪੇਅਰ ਪਾਰਟ ਬਿਲਕੁਲ ਬੰਦ ਹੋ ਗਿਆ। ਛੋਟੇ ਛੋਟੇ ਕੰਮਾਂ ਤੋਂ ਬੱਸਾਂ ਪਾਸਿੰਗ ਤੋਂ ਪਿਛਲੇ ਸਮੇਂ ਦੇ ਵਿੱਚ 108 ਬੱਸਾਂ ਸਾਡੇ ਪੰਜਾਬ ਦੇ ਵਿੱਚ ਖੜੀਆਂ ਰਹੀਆਂ, ਸਟਾਫ ਦੀ ਘਾਟ ਕਰਕੇ, ਟਾਇਰਾਂ ਦੇ ਕਰਕੇ, ਬੈਟਰੀਆਂ ਕਰਕੇ। ਪਰ ਕਿਸੇ ਨੇ ਇਸ ਪਾਸੇ ਧਿਆਨ ਨਹੀਂ ਦਿੱਤਾ, ਜਿਹਦਾ ਹਾਈ ਕੋਰਟ ਨੇ ਨੋਟਿਸ ਲਿਆ ਜ਼ਰੂਰ। ਹਾਈ ਕੋਰਟ ਨੇ ਨੋਟਿਸ ਲੈ ਕੇ ਇਹ ਕਿਹਾ ਕਿ ਇਹਨਾਂ ਅਫਸਰਾਂ ਦੇ ਉੱਤੇ ਕੋਈ ਬਣਦੀ ਕਾਰਵਾਈ ਕੀਤੀ ਜਾਵੇ, ਪਰ ਸਾਡੇ ਨਾ ਮੁੱਖ ਮੰਤਰੀ ਨੇ ਨਾ ਟਰਾਂਸਪੋਰਟ ਮੰਤਰੀ ਨੇ ਇਸ ਬਾਰੇ ਕੋਈ ਤਵੱਜੋ ਨਹੀਂ ਕੀਤੀ ਇਸ ਗੱਲ ਦੇ ਉੱਤੇ, ਜਿਹਦੇ ਕਰਕੇ ਮੈਂ ਸਮਝਦਾ ਕਿ ਡਾਇਰੈਕਟਰ ਸਟੇਟ ਟਰਾਂਸਪੋਰਟ ਦੇ ਵੀ ਹੌਸਲੇ ਵਧਦੇ ਗਏ, ਉਹ ਆਪ ਹੁਦਰੇ ਫੈਸਲੇ ਲੈਣ ਲੱਗ ਗਏ। ਪਿਛਲੇ ਸਮੇਂ 'ਚ ਜਿੰਨੀ ਸਾਡੇ ਠੇਕੇ ਵਾਲੇ ਨੇ ਹੜਤਾਲ ਕੀਤੀ, ਬਾਰ-ਬਾਰ ਛੋਟੇ-ਛੋਟੇ ਕਾਰਨਾਂ ਕਰਕੇ ਜਿਨ੍ਹਾਂ ਦਾ ਮੌਕੇ ਦੇ ਉੱਤੇ ਹੱਲ ਕੱਢਿਆ ਜਾ ਸਕਦਾ ਸੀ, ਪਰ ਡਾਇਰੈਕਟਰ ਦੇ ਅੜੀਅਲ ਵਤੀਰੇ ਦੇ ਕਰਕੇ ਕੋਈ ਵੀ ਉਹ ਹੱਲ ਨਹੀਂ ਨਿਕਲਿਆ ਔਰ ਲੰਮੀਆਂ ਸਮੇਂ ਦੀ ਹੜਤਾਲਾਂ ਕਰਨ ਦੇ ਬਾਵਜੂਦ ਫਿਰ ਉਹ ਫੈਸਲੇ ਉਸੇ ਤਰ੍ਹਾਂ ਹੀ ਕਰਨੇ ਪਏ, ਜਿਹਦਾ ਮਹਿਕਮੇ ਨੇ ਬੜਾ ਲੰਬਾ ਨੁਕਸਾਨ ਝੱਲਿਆ। ਪਰ ਅੱਜ ਇਹ ਸਰਕਾਰ ਨੇ ਤਾਂ ਜਿਵੇਂ ਹੱਦ ਹੀ ਕਰ ਦਿੱਤੀ ਹੈ। ਠੀਕ ਹੈ, ਪਿਛਲੇ ਸਮੇਂ ਦੇ ਵਿੱਚ ਵੀ ਜਿਹੜੀਆਂ ਸਰਕਾਰਾਂ ਆਉਂਦੀਆਂ ਸੀ, ਉਹ ਟਰਾਂਸਪੋਰਟ ਨੂੰ ਆਪਦੀਆਂ ਵੋਟਾਂ ਦੀ ਰਾਜਨੀਤੀ ਦੇ ਤਹਿਤ ਉਹ ਰੈਲੀਆਂ ਤੇ ਵਰਤਦੀਆਂ ਸੀ, ਪਰ ਉਹ ਰੈਲੀਆਂ ਕਿਤੇ 6 ਮਹੀਨੇ, ਸਾਲ ਬਾਅਦ, ਕਿਤੇ 2 ਸਾਲ ਬਾਅਦ ਹੁੰਦੀਆਂ ਸੀ, ਜਦੋਂ ਕਿਤੇ ਪ੍ਰਧਾਨ ਮੰਤਰੀ ਨੇ ਆ ਜਾਣਾ ਜਾਂ ਕੋਈ ਧਾਰਮਿਕ ਸਮਾਗਮ ਹੀ ਇਸ ਤਰ੍ਹਾਂ ਦਾ ਹੋਣਾ, ਉਦੋਂ ਰੈਲੀਆਂ ਫਰੀ ਜਾਂਦੀਆਂ ਸੀ। ਪਰ ਅੱਜ ਤਾਂ ਰੈਲੀਆਂ ਲਗਭਗ ਹਰ ਹਫ਼ਤੇ ਦੀ ਰੂਟੀਨ ਬਣ ਗਈ ਹੈ, ਜਿਹਦੇ ਕਰਕੇ ਅਸੀਂ ਤੁਹਾਨੂੰ ਤਕਲੀਫ ਦਿੱਤੀ ਹੈ ਕਿ ਹਰ ਹਫ਼ਤੇ ਬੱਸਾਂ, ਔਰ ਉਹ ਬੱਸਾਂ ਜਦੋਂ ਰੈਲੀ ਤੇ ਜਾਂਦੀਆਂ ਤੇ ਤੁਸੀਂ ਵੀ ਖਾਸ ਕਰਕੇ ਦੇਖਿਆ ਹੋ ਕਿ ਬੱਸ ਅੱਡੇ ਬਿਲਕੁਲ ਸੁੰਨ ਹੋ ਜਾਂਦੇ ਆ, ਪ੍ਰਾਈਵੇਟ ਬੱਸਾਂ ਜਾਂਦੀਆਂ, ਨਾ ਪੰਜਾਬ Roadways ਦੀ ਬੱਸ ਤੇ ਨਾ ਪੀਆਰਟੀਸੀ ਦੀ ਬੱਸ। ਪਹਿਲਾਂ ਹੀ ਮਹਿਕਮੇ ਦੇ ਵਿੱਚ ਤਾਂ ਸਾਡਾ 2407 ਬੱਸਾਂ ਦਾ ਫਲੀਟ ਹੈ ਤੇ ਇਹਦੇ ਹਿਸਾਬ ਦਾ ਹੀ ਟਾਈਮ ਟੇਬਲ ਹੈ ਤੇ ਸਾਡੇ ਕੋਲੇ 1200-1300 ਬੱਸਾਂ ਚੱਲਦੀਆਂ। ਪਰ ਜਦੋਂ ਇੰਨੀਆਂ ਇੰਨੀਆਂ 6-600, 7-700 ਬੱਸਾਂ ਪੀਆਰਟੀਸੀ ਰਲ ਕੇ 1400-1400, 1500-1500 ਬੱਸਾਂ ਤੱਕ ਵੀ ਜਦੋਂ ਜਾਣ ਲੱਗ ਗਈਆਂ ਰੈਲੀਆਂ ਤੇ, ਤੇ ਜਿਨ੍ਹਾਂ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਫ੍ਰੀ ਸਫ਼ਰ ਦੀਆਂ, ਜਾਂ ਸਾਡੇ ਬੱਚੇ ਜਿਹੜੇ ਪੜ੍ਹਦੇ ਆ ਸਕੂਲਾਂ ਕਾਲਜਾਂ ਦੇ ਵਿੱਚ, ਜਾਂ ਜਿਹੜੀਆਂ ਔਰਤਾਂ ਨੂੰ ਸਹੂਲਤ ਮਿਲੀ ਹੈ, ਜਿੰਨੀ ਉਹਨਾਂ ਦੀ ਖੱਜਲ ਖੁਆਰੀ ਹੁੰਦੀ ਆ ਉਹ ਕਿਸੇ ਨੇਕ ਇਨਸਾਨ ਤੋਂ ਤਾਂ ਦੇਖੀ ਨਹੀਂ ਜਾ ਸਕਦੀ। ਜੇ ਕੋਈ ਪ੍ਰਾਈਵੇਟ ਦੀਆਂ ਬੱਸਾਂ ਆਉਂਦੀਆਂ ਤੇ ਕਿਵੇਂ ਧੱਕੇ ਨਾਲ ਫੜ ਕੇ ਥੱਲੇ ਲਾਹੁੰਦੇ ਆ, ਕਿਵੇਂ ਛੱਤਾਂ ਭਰ ਕੇ ਲੈ ਕੇ ਜਾਂਦੇ ਆ। ਤਾਂ ਮੈਂ ਸਮਝਦਾ ਵੀ ਇਹ ਭਾਵੇਂ ਸਰਕਾਰ ਦਾਅਵੇ ਕਰੇ ਕਿ ਅਸੀਂ ਇਮਾਨਦਾਰ ਹੈ, ਪਰ ਅਸੀਂ ਸਮਝਦੇ ਕਿ ਪ੍ਰਾਈਵੇਟ ਲੌਬੀ ਦੀ ਸੇਵਾ ਕੀਤੀ ਜਾ ਰਹੀ ਹੈ। ਜਿਹੜੀਆਂ ਸਾਰੀਆਂ ਬੱਸਾਂ ਪੰਜਾਬ Roadways PRTC ਉਹ ਆਪਦੀਆਂ ਰੈਲੀਆਂ ਤੇ ਵਰਤੀਆਂ ਜਾ ਰਹੀਆਂ। ਸੁਣਨ ਦੇ ਵਿੱਚ ਆਇਆ ਕਿ ਪੰਜਾਬ ਸਰਕਾਰ ਨੇ 42 ਰੈਲੀਆਂ ਕਰਨੀਆਂ, ਜਿਨ੍ਹਾਂ ਦੇ ਵਿੱਚੋਂ ਅਜੇ 7 ਰੈਲੀਆਂ ਹੋਈਆਂ, 5 ਰੈਲੀਆਂ ਉਦੋਂ ਪਹਿਲਾਂ ਦੀਆਂ ਹੋਈਆਂ। ਸਰਕਾਰ ਦਾਅਵੇ ਕਰਦੀ ਹੈ ਕਿ ਅਸੀਂ ਨਾਲ ਦੀ ਨਾਲ ਪੇਮੈਂਟ ਕਰ ਰਹੇ ਹਾਂ। ਆ ਸਾਡੇ ਕੋਲੇ ਸਾਰੀਆਂ ਫਿਗਰਾਂ ਪਈਆਂ। ਅੱਜ ਤੱਕ ਪੰਜਾਬ ਦੀ ਸਰਕਾਰ ਨੇ ਪੰਜਾਬ ਦੇ ਕਿਸੇ ਖਜ਼ਾਨੇ ਦੇ ਵਿੱਚੋਂ ਟਰਾਂਸਪੋਰਟ ਦੇ ਵਿਭਾਗ ਨੂੰ ਨਾ PRTC ਨਾ Roadways ਨੂੰ ਇੱਕ ਧੇਲਾ ਨਹੀਂ ਦਿੱਤਾ। Roadways PRTC Roadways ਦਾ ਘੱਟੋ ਘੱਟ 8 ਕਰੋੜ ਰੁਪਈਆ ਜਿਹੜਾ ਰੈਲੀਆਂ ਵਾਲੇ ਪਾਸੇ ਖੜ ਗਿਆ, 5.5 ਕਰੋੜ 5 ਕਰੋੜ 40 ਲੱਖ ਦੇ ਹਿਸਾਬ ਦੇ ਨਾਲ PRTC ਦਾ ਖੜਾ ਹੈ। ਛੋਟੇ ਜਿਹੇ ਮਹਿਕਮੇ ਜਿਨ੍ਹਾਂ ਦੀ ਪਹਿਲਾਂ ਹੀ ਸਰਕਾਰ ਦੀ ਬੜੀ ਮਾਰ ਝੱਲ ਰਹੇ ਹੈ, ਤੇ ਅੱਜ ਜੇ ਇੰਨੇ ਇੰਨੇ ਪੈਸੇ, ਔਰ ਉਸ ਤੋਂ ਵੀ ਇਲਾਵਾ ਅਸੀਂ ਗੁਰੂ ਧਾਮਾਂ ਨੂੰ ਸਰਕਾਰ ਨੇ ਬੱਸਾਂ ਚਲਾਈਆਂ, ਸਰਕਾਰ ਦਾ ਫਰਜ਼ ਬਣਦਾ ਲੋਕਾਂ ਨੂੰ ਸਹੂਲਤ ਦੇਵੇ, ਸਾਡਾ ਇਸ ਗੱਲ ਦੇ ਨਾਲ ਕੋਈ ਮਤਲਬ ਨਹੀਂ। ਪਰ ਸਰਕਾਰ ਦਾ ਇਹ ਵੀ ਫਰਜ਼ ਬਣਦਾ ਸਰਕਾਰ ਦਾ ਕਿ ਸਰਕਾਰ ਉਹਦੇ ਖਾਤਰ ਉਹਨਾਂ ਲੋਕਾਂ ਨੂੰ ਜਿਹੜੀ ਤਕਲੀਫ ਮਿਲਦੀ ਉਹਦੇ ਲਈ ਕੋਈ ਸਰਕਾਰ ਬਦਲਵਾਂ ਪ੍ਰਬੰਧ ਵੀ ਕਰੇ। ਜਦੋਂ ਦੀ ਪੰਜਾਬ ਦੀ ਸਰਕਾਰ ਇਹ ਹੋਂਦ ਦੇ ਵਿੱਚ ਆਈ ਹੈ, ਇੱਕ ਵੀ ਬੱਸ ਇਹਨਾਂ ਨੇ ਪੰਜਾਬ Roadways ਤੇ PRTC ਨੂੰ ਨਹੀਂ ਪਾਈ। ਜੋ ਪਿਛਲੇ ਸਮੇਂ ਦੇ ਵਿੱਚ ਬੱਸਾਂ ਪਈਆਂ ਸੀ ਉਹੀ ਚੱਲ ਰਹੀਆਂ, ਉਹ ਵੀ ਘੱਟ ਬੱਸਾਂ। Roadways ਦਾ 2407 ਬੱਸਾਂ ਦਾ ਫਲੀਟ ਹੈ, ਜਿਸ ਹਿਸਾਬ ਦੇ ਨਾਲ ਆਬਾਦੀ ਵਧੀ ਹੈ, 1996 ਦੇ ਵਿੱਚ 2407 ਬੱਸਾਂ ਦੇ ਫਲੀਟ ਦੀ ਗੱਲ ਆਈ ਸੀ ਸ਼ਿਮਲੇ ਸਮਝੌਤੇ 'ਚ, ਤੇ ਉਸ ਤੋਂ ਬਾਅਦ ਜਦੋਂ ਆਬਾਦੀ ਵਧੀ ਤੇ ਇਹਦੀ ਘੱਟੋ ਘੱਟ 5000 ਦੀ ਘੱਟੋ ਘੱਟ ਗਿਣਤੀ ਬੱਸਾਂ ਦੀ ਹੋਣੀ ਚਾਹੀਦੀ ਸੀ, ਤੇ ਅੱਜ ਉਹ ਬੱਸਾਂ ਦੀ ਗਿਣਤੀ ਘਟਦੀ ਘਟਦੀ 1600 ਦੇ ਉੱਤੇ ਖੜ ਗਈ ਆ ਕੇ, ਤੇ ਬੱਸਾਂ ਪਹਿਲਾਂ ਹੀ ਘੱਟ ਹੈ। ਤੇ ਖਾਸ ਕਰਕੇ ਜਿਹੜੀਆਂ ਏਸੀ ਬੱਸਾਂ, ਵਾਲਵੋ ਬੱਸਾਂ ਏਅਰਪੋਰਟ ਨੂੰ ਚਲਾਈਆਂ ਸੀ, ਖਾਸ ਮਹੱਤਵਪੂਰਨ ਸਟੇਸ਼ਨਾਂ ਨੂੰ ਜਾਂਦੀਆਂ ਸੀ, ਉਹ ਲਗਭਗ ਬੰਦ ਪਈਆਂ। ਉਹ ਬੱਸਾਂ ਤਾਂ ਬੰਦ ਹੋਣੀਆਂ ਹੀ ਹੋਣੀਆਂ, ਉਹਨਾਂ ਤੇ ਪੈਸਾ ਵੀ ਨਹੀਂ ਮਿਲ ਰਿਹਾ। ਉਲਟਾ ਜਿਹੜੀ ਪੰਜਾਬ Roadways ਤੇ PRTC ਵਾਲੇ ਅਸੀਂ ਤੇਲ ਵੀ ਆਪਦੇ ਪੱਲਿਓਂ ਫੂਕਦੇ ਹਾਂ, ਅਸੀਂ ਜਿਹੜਾ ਟੂਲ ਟੈਕਸ ਦਿੰਦੇ ਹਾਂ, ਅਸੀਂ ਉਹ ਵੀ ਆਪਦੇ ਪੱਲਿਓਂ ਫੂਕਦੇ ਹਾਂ, ਅਸੀਂ ਪਰਮਿਟਾਂ ਦੇ ਪੈਸੇ ਵੀ ਆਪਦੇ ਪੱਲੇ ਲਾ ਰਹੇ ਹਾਂ, ਔਰ ਨਾਲ ਦੀ ਨਾਲ ਪ੍ਰਤੀ ਸਵਾਰੀ 110 ਰੁਪਏ ਉਹਨਾਂ ਦਾ ਚਾਹ ਪਾਣੀ ਦਾ ਖਰਚਾ ਡੇਲੀ ਦਾ ਜਿਹੜੀ ਪੰਜਾਬ Roadways ਤੇ ਪੀਆਰਟੀਸੀ ਆਪਦੇ ਪੱਲੇ ਖਰਚ ਕਰ ਰਹੀ ਹੈ। ਪਿਛਲੇ ਸਮੇਂ ਦੇ ਵਿੱਚ ਸਰਕਾਰ ਨੇ ਲੇਡੀਜ਼ ਨੂੰ ਫ੍ਰੀ ਸਹੂਲਤ ਦਿੱਤੀ, ਠੀਕ ਹੈ, ਸਹੂਲਤ ਮਿਲਣੀ ਚਾਹੀਦੀ ਹੈ, ਪਰ ਅਸੀਂ ਇਸ ਗੱਲ ਦਾ ਜ਼ਰੂਰ ਸਰਕਾਰ ਤੋਂ ਮੰਗ ਕਰਦੇ ਕਿ ਸਹੂਲਤ ਉਹਨਾਂ ਨੂੰ ਮਿਲਣੀ ਚਾਹੀਦੀ ਹੈ ਜਿਨ੍ਹਾਂ ਨੂੰ ਸਹੂਲਤ ਦੀ ਲੋੜ ਹੈ। ਜਿਹੜੇ ਲੋਕ ਪਹਿਲਾਂ ਹੀ ਵੱਡੀਆਂ ਵੱਡੀਆਂ ਤਨਖਾਹਾਂ ਲੈਂਦੇ ਆ, ਉਹਨਾਂ ਨੂੰ ਸਹੂਲਤ ਦੀ ਲੋੜ ਨਹੀਂ, ਸਹੂਲਤਾਂ ਵਾਲੇ ਲੋਕਾਂ ਨੂੰ ਜ਼ਰੂਰ ਸਹੂਲਤਾਂ ਦੇਣੀਆਂ ਚਾਹੀਦੀਆਂ, ਪਰ ਸਰਕਾਰ ਨੇ ਸਹੂਲਤ ਦਿੱਤੀ। ਅੱਜ ਕੱਲ੍ਹ ਪੰਜਾਬ Roadways ਦਾ ਹੀ 200 ਕਰੋੜ ਤੋਂ ਉੱਪਰ ਦਾ ਪੈਸਾ ਜਿਹੜਾ ਪੰਜਾਬ ਜਿਹੜਾ ਸਰਕਾਰ ਵਾਲੇ ਪਾਸੇ ਖੜਾ ਔਰਤਾਂ ਵਾਲਾ, ਸਰਕਾਰ ਉਹ ਵੀ ਪੈਸੇ ਦੇਣ ਤੋਂ ਆਨਾਕਾਨੀ ਕਰ ਰਹੀ, ਸਰਕਾਰ ਦੇ ਨਹੀਂ ਰਹੀ। ਸਾਡਾ ਕਹਿਣ ਤੋਂ ਭਾਵ ਹੈ ਕਿ ਜੇ ਸਰਕਾਰ ਕੱਟੜ ਇਮਾਨਦਾਰ ਸਰਕਾਰ ਹੈ ਤਾਂ ਸਰਕਾਰ ਨੂੰ ਇਹ ਚਾਹੀਦਾ ਹੈ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਹਾਈ ਕੋਰਟ ਨੇ ਫੈਸਲਾ ਦਿੱਤਾ ਸੀ, 12,210 ਪਰਮਿਟ ਰੱਦ ਕਰਨ ਦਾ ਫੈਸਲਾ ਦਿੱਤਾ ਸੀ, ਉਹ ਫੈਸਲੇ ਦੇ ਨਾਲ ਜੋ ਪਰਮਿਟ ਰੱਦ ਹੋ ਗਏ, ਉਹ ਬੱਸਾਂ ਬੰਦ ਹੋਣੀਆਂ ਚਾਹੀਦੀਆਂ ਸੀ। ਕਾਂਗਰਸ ਸਰਕਾਰ ਵੇਲੇ ਵੀ 12,210 ਦੇ ਵਿੱਚੋਂ ਸਿਰਫ 806 ਬੱਸਾਂ ਬੰਦ ਕਰਨ ਦਾ ਫੈਸਲਾ ਲਿਆ ਸੀ। ਇਹ ਸਾਡੀ ਸਰਕਾਰ ਨੇ 39 ਬੱਸਾਂ ਬੰਦ ਕਰਨ ਦੀ ਗੱਲ ਕੀਤੀ ਹੈ, ਪਰ ਨਾ ਤਾਂ ਕਾਂਗਰਸ ਸਰਕਾਰ ਨੇ, ਨਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹ ਪਰਮਿਟ ਜਨਤਕ ਨਹੀਂ ਕੀਤੇ ਕਿ ਕਿਹੜੇ ਪਰਮਿਟ ਰੱਦ ਹੋਣੇ ਆ। ਟਾਈਮ ਟੇਬਲ ਨਹੀਂ ਸਾਰੇ ਪੰਜਾਬ ਦੇ ਵਿੱਚ ਨਵੇਂ ਬਣੇ। ਉਹ ਹਾਈ ਕੋਰਟਾਂ ਦੇ ਫੈਸਲੇ ਹੋਣ, ਸਰਕਾਰ ਦੇ ਫੈਸਲੇ ਹੋਣ, ਸਰਕਾਰ ਦਮਗਜੇ ਮਾਰਦੀ ਹੈ ਕਿ ਅਸੀਂ ਸਾਰੇ ਜਿਹੜੇ ਪਰਮਿਟ ਸੀ ਰੱਦ ਕਰਕੇ ਅਸੀਂ ਉਹ ਬੱਸਾਂ ਬੰਦ ਕਰਤੀਆਂ, ਪਰ ਉਹ ਬੱਸਾਂ ਦੇ ਟਾਈਮ ਟੇਬਲ ਅਜੇ ਵੀ ਉਵੇਂ ਹੀ ਚੱਲਦੇ ਆ। ਉਹਨਾਂ ਟਾਈਮਾਂ ਦੇ ਉੱਤੇ ਉਵੇਂ ਧੜੱਲੇ ਦੇ ਨਾਲ ਬੱਸਾਂ ਚੱਲ ਰਹੀਆਂ, ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ, ਨਾ ਸਰਕਾਰ ਦੀ ਕੋਈ ਨੀਤ ਹੈ। ਡਾਇਰੈਕਟਰ ਸਟੇਟ ਟਰਾਂਸਪੋਰਟ 8 ਜਨਵਰੀ ਤੋਂ ਲੈ ਕੇ 31 ਦਸੰਬਰ ਤੱਕ ਦੀ ਛੁੱਟੀ ਦੇ ਉੱਤੇ ਹੈ। ਕੋਈ ਬਦਲਵਾਂ ਪ੍ਰਬੰਧ ਚਾਰਜ ਜ਼ਰੂਰ ਦਿੱਤਾ ਐਸਟੀਸੀ ਨੂੰ, ਪਰ ਉਹ ਜਿਹੜੇ ਲੋੜੀਂਦੇ ਕੋਈ ਖਾਸ ਪਹਿਲੋਂ ਉਹਨਾਂ ਤੱਕ ਟਾਈਮ ਦਿੰਦੇ ਆ, ਹੋਰ ਕਿਸੇ ਤੱਕ ਕੋਈ ਟਾਈਮ ਨਹੀਂ ਦਿੱਤਾ ਜਾਂਦਾ। ਅਸੀਂ ਮੰਗ ਕਰਦੇ ਪੰਜਾਬ ਸਰਕਾਰ ਤੋਂ ਕਿ ਜੇ ਪੰਜਾਬ ਸਰਕਾਰ ਨੇ ਸਹੂਲਤਾਂ ਦੇਣੀਆਂ ਤਾਂ ਆਪਦੇ ਬਜਟ ਦੇ ਵਿੱਚੋਂ ਪੈਸੇ ਰੱਖ ਕੇ ਪੰਜਾਬ Roadways ਤੇ ਪੀਆਰਟੀਸੀ ਦੇ ਵਿੱਚ ਬੱਸਾਂ ਪਾਵੇ। ਪਿਛਲੇ ਸਮੇਂ ਦੇ ਵਿੱਚ ਜਿੰਨੀਆਂ ਬੱਸਾਂ ਪਈਆਂ, ਬੈਂਕਾਂ ਤੋਂ ਕਰਜ਼ਾ ਲੈ ਕੇ ਉਹ ਕਰਜ਼ਾ ਕਰਮਚਾਰੀ ਲਾਹੁੰਦੇ ਆ।